ਆਪਾਂ ਨੂੰ ਪਤਾ ਹੀ ਆ ਵੀ ਇਹ ਕਿੱਡੀ ਬੜੀ ਡਿਮਾਂਡ ਸੀ। ਇਹਨੂੰ ਪੋਲੀਟੀਕਲੀ ਕੋਈ ਮੰਨੇ ਨਾ ਮੰਨੇ, ਕੋਈ ਕੋਈ ਗੱਲ ਕੁਝ ਕਹਿ ਸਕਦਾ, ਪਰ ਇਹ ਪੰਜਾਬ ਦੀ ਇੱਕ ਇੱਕ ਤਾਂ ਹੁੰਦੀ ਹੈ ਲੋੜ, ਇੱਕ ਹੁੰਦੀ ਹੈ ਹੋਂਦ ਦੀ ਲੜਾਈ ਵੀ ਰਾਜਧਾਨੀ ਨਾਲ ਸਾਨੂੰ ਕਿਉਂ ਨਹੀਂ ਜੋੜਿਆ ਪੰਜਾਬ ਨੂੰ। ਇਹਦੇ ਨਾਲ ਦੋ ਗੱਲਾਂ ਨੇ, ਇਹਦੇ ਨਾਲ ਇਕੱਲਾ ਰੇਲ ਦਾ ਸਫ਼ਰ ਦੀ ਗੱਲ ਨਹੀਂ ਗੀ। ਇਹ ਅਠਾਰਾਂ ਕਿਲੋਮੀਟਰ ਦਾ ਚਾਰ ਸੌ ਤਰਤਾਲੀ ਕਰੋੜ ਦਾ ਪ੍ਰੋਜੈਕਟ ਆ, ਦੋ ਸਾਲਾਂ 'ਚ ਪੂਰਾ ਕਰਨਾ ਹੈ। ਤਿੰਨ ਜ਼ਿਲ੍ਹਿਆਂ 'ਚ, ਪਟਿਆਲਾ, ਫਤਿਹਗੜ੍ਹ ਸਾਹਿਬ ਤੇ ਮੋਹਾਲੀ 'ਚ ਆਉਂਦਾ ਏ, ਤੇ ਤਿੰਨਾਂ ਦੇ ਵਿੱਚ ਸਾਰੇ ਮੈਂਬਰ ਪਾਰਲੀਮੈਂਟ ਨੇ, ਚਾਹੇ ਕਿਸੇ ਪਾਰਟੀ ਦੇ ਹੋਣ। ਮੈਂ ਤੁਹਾਡੇ ਰਾਹੀਂ ਚਾਹੇ ਚੈਨਲ, ਮੈਂ ਕਾਂਗਰਸ ਪਾਰਟੀ ਨੂੰ, ਸੁਖਬੀਰ ਸਿੰਘ ਬਾਦਲ ਸਾਹਿਬ ਜਿਨ੍ਹਾਂ ਨੇ ਬਹੁਤ ਆਪਣਾ ਕੰਮ ਕੀਤਾ ਇਹਦੇ ਉੱਤੇ, ਹਾਈਵੇ ਦੇ ਉੱਤੇ, ਉਹ ਸਾਰੇ ਪਾਰਟੀਆਂ ਇਸ ਗੱਲ 'ਚ ਸਹਿਯੋਗ ਦੇਣਗੀਆਂ। ਅਠਾਰਾਂ ਕਿਲੋਮੀਟਰ ਦੀ ਹੈ ਤੇ ਤੁਹਾਨੂੰ ਪਤਾ ਲਾਈਨ ਆ ਕਿੰਨੀ, ਪੰਜ ਫੁੱਟ ਚੌੜੀ ਹੁੰਦੀ ਆ, ਤੇ ਉਨੀ ਕੁ ਲਾਈਨ ਆ ਜਿਹੜੀ ਚਾਹੀਦੀ ਆ। ਕੋਈ ਬਹੁਤ ਵੱਡੀ ਜ਼ਮੀਨ ਨਹੀਂ, ਸਾਨੂੰ ਤਿਰਵੰਜਾ ਹੈਕਟੇਅਰ ਜਿਹੜੀ ਜ਼ਮੀਨ ਆ ਉਹ ਕੁੱਲ ਚਾਹੀਦੀ ਆ, ਤੇ ਉਹਨੂੰ ਪ੍ਰੋਪਰ ਉਹਦਾ ਕੰਪਨਸੇਸ਼ਨ, ਉਹਦਾ ਪੈਸਾ ਮਿਲੂਗਾ, ਜਿੰਨੀ ਉਹਦੀ ਉਹਦਾ ਹੱਕ ਬਣਦਾ ਉਹ ਮਿਲੂਗਾ।
ਰਵਨੀਤ ਬਿੱਟੂ ਸਾਡੇ ਨਾਲ ਇਸ ਵੇਲੇ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਬਿੱਟੂ ਸਾਹਿਬ, ਪੰਜਾਬ ਨੂੰ ਇੱਕ ਨਵੀਂ ਸੁਗਾਤ ਮਿਲੀ ਹੈ, ਰਾਜਪੁਰਾ ਮੋਹਾਲੀ, ਜਿਹੜੇ ਲੰਬੇ ਸਮੇਂ ਤੋਂ ਮੰਗ ਸੀ ਕਿ ਰੇਲ ਲਿੰਕ ਇਕੱਠਾ ਹੋਣਾ ਚਾਹੀਦਾ, ਇੱਕ ਵੰਦੇ ਭਾਰਤ ਦਿੱਤੀ ਜਾ ਰਹੀ ਹੈ।
ਦੇਖੋ ਹਰਪ੍ਰੀਤ, ਆਪਾਂ ਜਿਹੜੇ ਸਾਰੇ ਪੰਜਾਬ ਦੇ ਆ, ਆਪਾਂ ਨੂੰ ਪਤਾ ਹੀ ਆ ਵੀ ਇਹ ਕਿੱਡੀ ਬੜੀ ਡਿਮਾਂਡ ਸੀ। ਇਹਨੂੰ ਪੋਲੀਟੀਕਲੀ ਕੋਈ ਮੰਨੇ ਨਾ ਮੰਨੇ, ਕੋਈ ਕੋਈ ਗੱਲ ਕੁਝ ਕਹਿ ਸਕਦਾ, ਪਰ ਇਹ ਪੰਜਾਬ ਦੀ ਇੱਕ ਇੱਕ ਤਾਂ ਹੁੰਦੀ ਹੈ ਲੋੜ, ਇੱਕ ਹੁੰਦੀ ਹੈ ਹੋਂਦ ਦੀ ਲੜਾਈ ਵੀ ਰਾਜਧਾਨੀ ਨਾਲ ਸਾਨੂੰ ਕਿਉਂ ਨਹੀਂ ਜੋੜਿਆ ਪੰਜਾਬ ਨੂੰ। ਇਹਦੇ ਨਾਲ ਦੋ ਗੱਲਾਂ ਨੇ, ਇਹਦੇ ਨਾਲ ਇਕੱਲਾ ਰੇਲ ਦਾ ਸਫ਼ਰ ਦੀ ਗੱਲ ਨਹੀਂ ਗੀ। ਮਾਲਵਾ ਸਭ ਤੋਂ ਵੱਡਾ ਹੈ ਤੇ ਉਹ ਆਪਣੇ ਰਾਜਧਾਨੀ ਨਾਲ ਨਹੀਂ ਜੁੜਿਆ ਹੋਇਆ, ਕਿਉਂ? ਇੱਥੋਂ ਹਰ ਜਗ੍ਹਾ ਆਪਾਂ ਜਾਂਦੇ ਹਾਂ, ਹਰ ਸਟੇਟ ਆਪਣੀ ਰਾਜਧਾਨੀ ਨਾਲ ਜੁੜੀ ਆ ਤੇ ਸਾਡੇ ਜ਼ਿਲ੍ਹੇ ਜੁੜੇ ਨਾ ਹੋਣ, ਤੇ ਇਸ ਕਰਕੇ ਇਹ ਜ਼ਰੂਰੀ ਸੀ। ਇੱਕ ਇੱਕ ਗੱਲ ਜਿਹੜੀ ਆ ਪੰਜਾਬੀਅਤ ਵਾਲੀ, ਇਹ ਇਹਦੇ ਵਿੱਚ ਇਹ ਵੀ ਆ ਵੀ ਕਿਉਂ ਨਾ ਜੁੜਿਆ, ਇੱਕ ਕੁਐਸਚਨ ਮਾਰਕ ਆਉਂਦੇ ਆ ਉਦੋਂ, ਤੇ ਇਸ ਕਰਕੇ ਇਹ ਬਹੁਤ ਜ਼ਰੂਰੀ ਸੀ। ਸਾਡੀ ਜਿਹੜੀ ਇੱਕ ਇੱਕ ਸਾਡੀ ਜਿਹੜੀ ਮੋਰਲ ਸਾਡਾ ਇਹਦੇ ਨਾਲ ਉੱਤੇ ਚੱਕਿਆ ਜਾਊਗਾ। ਇਹ ਅਠਾਰਾਂ ਕਿਲੋਮੀਟਰ ਦਾ ਚਾਰ ਸੌ ਤਰਤਾਲੀ ਕਰੋੜ ਦਾ ਪ੍ਰੋਜੈਕਟ ਆ, ਦੋ ਸਾਲਾਂ 'ਚ ਪੂਰਾ ਕਰਨਾ ਹੈ। ਤਿੰਨ ਜ਼ਿਲ੍ਹਿਆਂ 'ਚ, ਪਟਿਆਲਾ, ਫਤਿਹਗੜ੍ਹ ਸਾਹਿਬ ਤੇ ਮੋਹਾਲੀ 'ਚ ਆਉਂਦਾ ਏ, ਤੇ ਤਿੰਨਾਂ ਦੇ ਵਿੱਚ ਸਾਰੇ ਮੈਂਬਰ ਪਾਰਲੀਮੈਂਟ ਨੇ, ਚਾਹੇ ਕਿਸੇ ਪਾਰਟੀ ਦੇ ਹੋਣ। ਮੈਂ ਤੁਹਾਡੇ ਰਾਹੀਂ ਚਾਹੇ ਚੈਨਲ, ਮੈਂ ਕਾਂਗਰਸ ਪਾਰਟੀ ਨੂੰ, ਸੁਖਬੀਰ ਸਿੰਘ ਬਾਦਲ ਸਾਹਿਬ ਜਿਨ੍ਹਾਂ ਨੇ ਬਹੁਤ ਆਪਣਾ ਕੰਮ ਕੀਤਾ ਇਹਦੇ ਉੱਤੇ, ਹਾਈਵੇ ਦੇ ਉੱਤੇ, ਉਹ ਸਾਰੇ ਪਾਰਟੀਆਂ ਇਸ ਗੱਲ 'ਚ ਸਹਿਯੋਗ ਦੇਣਗੀਆਂ। ਡਿਮਾਂਡ ਮੈਂ ਬੇਨਤੀ ਕਰਦਾ, ਮੈਂ ਆਪ ਨਿੱਜੀ ਲੈਟਰ ਵੀ ਲਿਖੂੰਗਾ ਮੁੱਖ ਮੰਤਰੀ ਸਾਹਿਬ ਨੂੰ ਵੀ, ਸੁਖਬੀਰ ਸਿੰਘ ਬਾਦਲ ਨੂੰ ਵੀ ਲਿਖੂੰਗਾ, ਕਾਂਗਰਸ ਵਾਲਿਆਂ ਨੂੰ ਵੀ ਲਿਖੂੰਗਾ ਵੀ ਭਾਈ ਇਹ ਸਾਰੇ ਸਾਫ਼ ਆਪਣਾ ਪ੍ਰੋਜੈਕਟ ਸਮਝ ਕੇ ਪੰਜਾਬ ਦਾ, ਇਹਦੇ ਵਿੱਚ ਕੋਈ ਐਸਾ ਅੜਚਣ ਨਾ ਆਏ।
ਬਿੱਟੂ ਸਾਹਿਬ, ਤੁਸੀਂ ਸਾਥ ਦੀ ਗੱਲ ਕਰਦੇ ਹੋ, ਲੇਕਿਨ ਲੈਂਡ ਐਕੁਜੀਸ਼ਨ, ਜਦੋਂ ਅਸੀਂ ਜ਼ਮੀਨ ਲੈਣ ਦੀ ਗੱਲ ਕਰਦੇ ਹਾਂ, ਉੱਥੇ ਹਮੇਸ਼ਾ ਦੇਖਿਆ ਜਿਹੜਾ ਕਟਰਾ ਐਕਸਪ੍ਰੈਸ ਵੇ ਸੀ ਉਸ ਨੂੰ ਲੈ ਕੇ ਅਜੇ ਤੱਕ ਰੌਲਾ ਹੈ। ਤੁਹਾਨੂੰ ਲੱਗਦਾ ਹੈ ਕਿ ਐਡਾ ਸੌਖਾ ਹੋ ਰਹੇਗਾ ਇਹ ਕੰਮ?
ਨਹੀਂ, ਇਹ ਕਿਉਂਕਿ ਜ਼ਮੀਨ ਹਾਈਵੇ ਨੂੰ ਤਾਂ ਬਹੁਤ ਜ਼ਮੀਨ ਚਾਹੀਦੀ ਹੁੰਦੀ ਆ, ਉਹ ਤਾਂ ਫੋਰ ਵੇ ਅੱਠ ਵੇ ਉਹ ਜਿਹੜੀਆਂ ਬਣਦੀਆਂ, ਬਹੁਤ ਵੱਡੀ ਜ਼ਮੀਨ ਦੀ ਰਿਕੁਆਇਰਡ ਹੁੰਦੀ ਹੈ। ਇਹ ਤਾਂ ਇੱਕ ਅਠਾਰਾਂ ਕਿਲੋਮੀਟਰ ਦੀ ਹੈ ਤੇ ਤੁਹਾਨੂੰ ਪਤਾ ਲਾਈਨ ਆ ਕਿੰਨੀ ਪੰਜ ਫੁੱਟ ਚੌੜੀ ਹੁੰਦੀ ਹੈ, ਤੇ ਉਨੀ ਕੁ ਲਾਈਨ ਆ ਜਿਹੜੀ ਚਾਹੀਦੀ ਆ। ਕੋਈ ਬਹੁਤ ਵੱਡੀ ਜ਼ਮੀਨ ਨਹੀਂ, ਸਾਨੂੰ ਤਿਰਵੰਜਾ ਹੈਕਟੇਅਰ ਜਿਹੜੀ ਜ਼ਮੀਨ ਆ ਉਹ ਕੁੱਲ ਚਾਹੀਦੀ ਆ, ਤੇ ਉਹਨੂੰ ਪ੍ਰੋਪਰ ਉਹਦਾ ਕੰਪਨਸੇਸ਼ਨ, ਉਹਦਾ ਪੈਸਾ ਮਿਲੂਗਾ, ਜਿੰਨੀ ਉਹਦੀ ਉਹਦਾ ਹੱਕ ਬਣਦਾ ਉਹ ਮਿਲੂਗਾ। ਤੇ ਮੈਂ ਸਮਝਦਾ ਇਹ 'ਚ ਪੰਜਾਬੀ ਸਮਝੂਗਾ ਵੀ ਇਹ 'ਚ ਐਸੀ ਜ਼ਮੀਨ ਹੈ, ਕੋਸ਼ਿਸ਼ ਕਰਾਂਗੇ ਵੀ ਜਿਹੜੀ ਜ਼ਮੀਨ, ਕਿਉਂਕਿ ਇੱਥੇ ਕਈ ਰਾਹ ਦੇ ਵਿੱਚ ਐਸੀ ਚੀਜ਼ਾਂ ਹੈਗੀਆਂ ਜਿੱਥੇ ਜ਼ਿਆਦਾ ਕਈ ਜਗ੍ਹਾ ਫਸਲ ਨਹੀਂ ਗੀ, ਉਸੇ ਤਰੀਕੇ ਨਾਲ ਅਸੀਂ ਕੱਢਿਆ ਏ, ਪਰ ਜਿੰਨੀ ਕੁ ਲੋੜ ਆ ਉਹਦਾ ਹੋ ਜਾਊਗਾ ਕੰਮ, ਸਾਰੇ ਰਲ ਕੇ ਦਾ ਜਿਹੜਾ ਇਹਨੂੰ ਸਿਰੇ ਲਾਵਾਂਗੇ।
ਪੰਜਾਬ ਦੀ ਤੁਸੀਂ ਗੱਲ ਕੀਤੀ ਹੈ, ਰਾਸ਼ਨ ਕਾਰਡ ਤੇ ਹੈਲਥ ਕਾਰਡ, ਇਹ ਦੋ ਮੁੱਦੇ ਬੜੇ ਵੱਡੇ ਹੋਏ ਹੋਏ ਨੇ। ਮੁੱਖ ਮੰਤਰੀ ਕਹਿੰਦੇ ਨੇ ਕਿ ਰਾਸ਼ਨ ਕਾਰਡ ਦੀ ਵੈਰੀਫਿਕੇਸ਼ਨ ਕਰਾਵਾਂਗੇ, ਕਿਸੇ ਦਾ ਨਹੀਂ ਕੱਟਿਆ ਜਾਣ ਦਿਆਂਗੇ, ਤੇ ਦਸ ਲੱਖ ਤੱਕ ਦੇ ਬੀਮੇ ਦੀ ਗੱਲ ਕਰਦੇ।
ਨਹੀਂ ਚਲੋ ਇੱਕ ਗੱਲ ਆ, ਮੈਂ ਕਹਿਣਾ ਚਾਹੇ ਕੋਈ ਗੱਲ ਹੋ ਗਈ, ਇਹ ਤਾਂ ਫਿਰ ਕਹੂਗਾ ਤੁਸੀਂ ਲਓ ਨਾ ਜ਼ਿੰਮੇਵਾਰੀ, ਤੁਸੀਂ ਲਓ ਜ਼ਿੰਮੇਵਾਰੀ ਵੀ ਮੇਰੇ ਤਾਂ ਸਾਰੇ ਕਾਰਡ ਭਾਈ ਠੀਕ ਨੇ। ਜੇ ਸੈਂਟਰ ਸਰਕਾਰ ਨੇ ਜਾਂ ਮਹਿਕਮੇ ਨੇ ਕੋਈ ਮਨ ਮੰਗ ਲਿਆ ਤੁਹਾਤੋਂ, ਤੁਸੀਂ ਉਹਨੂੰ ਕਹਿੰਦੇ ਵੀ ਜੀ ਸਾਡੇ ਤਾਂ ਬਿਲਕੁਲ ਸਾਡੇ ਠੀਕ ਨੇ, ਸਾਨੂੰ ਲੋੜ ਹੀ ਨਹੀਂ ਕੋਈ ਵੈਰੀਫਿਕੇਸ਼ਨ ਦੀ, ਆ ਲਓ ਚੱਕੋ ਸਾਰੇ ਸਾਡੇ ਠੀਕ ਨੇ ਜਿੰਨੇ ਅਸੀਂ ਕੀਤੇ ਹੋਏ ਆ। ਤੁਸੀਂ ਆਪ ਹੀ ਆਪਣੇ ਆਪ ਨੂੰ ਸ਼ੱਕ ਦੇ ਘੇਰੇ 'ਚ ਪਾ ਰਹੇ ਹੋ ਵੀ ਆਹ ਜੀ ਫਲਾਨਾ ਜੀ ਧਮਕੜਾ ਜੀ ਅਸੀਂ ਦੁਬਾਰਾ ਰਹਿਣ ਨਹੀਂ ਦਿੰਦੇ। ਇਹਦਾ ਮਤਲਬ ਇਹ ਆ ਵੀ ਵੋਟਾਂ ਤੋਂ ਪਹਿਲਾਂ ਵੋਟਾਂ ਤੋਂ ਪਹਿਲਾਂ ਇਹ ਸਾਰੀ ਪ੍ਰਕਿਰਿਆ ਸ਼ੁਰੂ ਕਰ ਰਹੇ ਆ ਭਗਵੰਤ ਮਾਨ ਸਾਹਿਬ, ਜਾਣ ਕੇ ਵੀ ਹਰ ਨੂੰ ਵੀ ਤੇਰਾ ਰੱਖ ਲਿਆ, ਤੇਰਾ ਕੱਟਤਾ, ਤੇਰਾ ਰੱਖ ਲਿਆ, ਤੇਰਾ ਕੱਟ ਲਿਆ, ਇਹ ਕਰਤੂਤ ਕਰਨ ਨੂੰ ਫਿਰਦੀ ਆ ਸਰਕਾਰ। ਹੋਰ ਉੱਥੇ ਕੀ ਆ ਕਿਸੇ ਨੂੰ ਬਾਕੀ ਸਟੇਟਾਂ 'ਚ ਕੋਈ ਐਸੀ ਗੱਲ ਨਹੀਂ ਚੱਲ ਰਹੀ ਜੀ। ਇਹ ਜ਼ਿੰਮੇਵਾਰੀ ਲੈ ਕੇ, ਹਾਂ ਚਲੋ ਦੂਜੀ ਗੱਲ ਇਹ ਆ ਵੀ ਜਿਹੜੀ ਸਟੇਟ ਤੋਂ ਕਾਰਡ ਕੋਈ ਇੱਕ ਦੂਜੇ ਕੱਟਿਆ ਜਾਂਦਾ, ਮੈਂ ਸਮਝਦਾ ਕੋਈ ਕਮੀ ਰਹਿ ਗਈ, ਉਹਨੂੰ ਕਹ ਮੈਂ ਦਊਂਗਾ, ਕੀ ਗੱਲ ਹੈ ਇਹ 'ਚ, ਆਪਾਂ ਕੋਲ ਕਮੀ ਹੈ ਕਿਸੇ ਦੀ, ਤੂੰ ਕਹ ਭਾਈ ਜਿੰਨੀ ਜਿੰਨਾ ਵੀ ਘਟੂਗਾ ਮੈਂ ਡਬਲ ਦਊਂਗਾ, ਗੋਦਾਮ ਤਾਂ ਭਰੇ ਪਏ ਆ ਆਪਣੇ, ਕੀ ਗੱਲ ਹੈ ਏਡੀ। ਦੂਜੇ ਪਾਸੇ ਤੁਸੀਂ ਕਹਿੰਦੇ ਹੋ ਵੀ ਸਾਰੇ ਮੁਲਕ ਨੂੰ ਅਸੀਂ ਦਿੰਨੇ ਆ, ਕਹਿੰਦੇ ਆ ਕਿ ਨਹੀਂ, ਤੇ ਆਪਣੇ ਮਾਰੀ ਫਿਰ ਕਿਉਂ ਰੌਲਾ ਪਾਉਣਾ ਹੈ ਤੂੰ?
ਹੈਲਥ ਕਾਰਡ ਨੂੰ
ਇਸ ਕਰਕੇ ਇਹ ਤਾਂ ਸਭ ਗੱਲਾਂ, ਤੂੰ ਹੈਲਥ ਕਾਰਡ ਦੀ ਗੱਲ ਹੁਣ ਛੇੜ ਲਈ। ਹੈਲਥ ਕਾਰਡ ਮੈਨੂੰ ਇਹ ਦੱਸੋ ਪਹਿਲਾਂ, ਜਿਹੜਾ ਸੈਂਟਰ ਵੱਲੋਂ ਆ ਆਯੁਸ਼ਮਾਨ, ਜਿਹੜਾ ਹਰ ਨੂੰ ਪੰਜ ਲੱਖ ਦਾ ਇਲਾਜ ਪਝੱਤਰ ਸਾਲ ਤੋਂ ਉੱਤੇ ਸਭ ਨੂੰ ਫ੍ਰੀ, ਉਹ ਕਾਰਡ ਬਣ ਗਿਆ ਅੱਜ? ਜਿਹੜਾ ਬਣ ਗਿਆ ਉਹਦਾ ਹਸਪੀਟਲ 'ਚ ਚੱਲਦਾ ਕਿਤੇ? ਪੰਜਾਬ ਕੋਈ ਕਿਤੇ ਉਹਨੂੰ ਲਾਗੂ ਹੋਣ ਦਿੱਤਾ?
ਉਹ ਤਾਂ ਦਸ ਲੱਖ ਤੱਕ ਦੀ ਗੱਲ ਕਰਦੇ ਪਏ ਨੇ ਕਿ ਕ੍ਰਾਂਤੀਕਾਰੀ ਕਦਮ ਹੈ।
ਯਾਰ ਗੱਲ ਇਹ ਆ, ਆਪ ਹਸਪੀਟਲ 'ਚ ਰਹਿ ਕੇ ਆਏ ਆ, ਇਸ ਕਰਕੇ ਹਸਪੀਟਲ ਇਹਨਾਂ ਨੂੰ ਪੁੱਛ ਲਏ ਹਸਪੀਟਲ ਵਾਲਿਆਂ ਨੂੰ ਵੀ ਇਹ ਕੋਈ ਕਾਰਡ ਚੱਲਣ ਦਿੰਦੇ ਆ ਐਡੇ ਬੜੇ ਹਸਪੀਟਲ ਵਾਲੇ? ਦਸ ਲੱਖ ਤਾਂ ਹਜ਼ਾਰ ਰੁਪਈਆ ਦਿੱਤਾ ਨਹੀਂ ਗਿਆ ਯਾਰ, ਕੀ ਤੁਸੀਂ ਫੇਰ ਇਹੋ ਜਿਹੀਆਂ ਗੱਲਾਂ? ਇਹ ਤਾਂ ਸ਼ੇਖ ਚਿੱਲੀ ਵਾਲੀਆਂ ਗੱਲਾਂ ਕਰਦੇ ਆ, ਰੋਜ਼ ਪ੍ਰੈਸ ਕਾਨਫਰੰਸ ਕਰਨੀ ਹੈ ਇੱਕ, ਲੋਕਾਂ 'ਚ ਜਾ ਨਹੀਂ ਸਕਦੇ। ਹੁਣ ਜਿਹੜਾ ਹਜ਼ਾਰ ਰੁਪਈਆ ਨਹੀਂ ਦੇ ਸਕਦਾ ਉਹ ਦਸ ਲੱਖ ਦੀ ਗੱਲ ਕਰੂਗਾ?
ਬਈ ਅਸੀਂ ਹਜ਼ਾਰ ਇਹ 'ਚ ਸਭ ਨੂੰ ਹੀ ਕਿਹਾ ਨਾ ਵੀ ਜਿਹਦਾ ਵੀ ਦਸ ਲੱਖ ਦਾ, ਤੇ ਤੁਸੀਂ ਅੰਦਾਜ਼ਾ ਆਪ ਲਾ ਲਓ, ਇਹ 'ਚ ਝੂਠ ਝੂਠ ਸੱਚ ਦਾ ਆਪ ਜਿਹੜੇ ਸੁਣਨ ਵਾਲੇ ਫੈਸਲਾ ਕਰ ਲੈਣ ਵੀ ਜਿਹੜਾ ਹਜ਼ਾਰ ਰੁਪਈਆ ਤੇ ਆਟਾ ਨਹੀਂ ਦੇ, ਦਾਲ ਆਪਣਾ ਦੇ ਨਹੀਂ ਸਕਦਾ, ਉਹ ਤੁਹਾਨੂੰ ਦਸ ਲੱਖ ਦੇ ਦਊਗਾ ਇਲਾਜ ਲਈ। ਛੱਡ ਯਾਰ।
ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਰਵਨੀਤ ਬਿੱਟੂ। ਕੈਮਰਾਮੈਨ ਕਮਲ ਨਾਲ ਹਰਪ੍ਰੀਤ ਸਿੰਘ, PTC News, ਦਿੱਲੀ।